ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਅਸੀਂ ਤੁਹਾਨੂੰ ਦਿਖਾਵਾਂਗੇ, ਅੱਜ AK ਟੈਕਸ ਦੇ ਕੱਟ ਪੀਸ ਦਿਖਾਵਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਸ਼ਾਪ ਤੇ DASS ਬ੍ਰੈਂਡ ਦੇ ਸੂਟ, ਫਰੈਸ਼ ਸੂਟ ਪਹੁੰਚ ਚੁੱਕਿਆ ਜੀ। ਕਾਫੀ ਸਟਾਕ ਆ ਚੁੱਕਿਆ ਸਾਡੇ ਕੋਲੇ DASS ਬ੍ਰੈਂਡ ਦਾ, ਕਿਉਂਕਿ ਕਾਫੀ ਸਟੱਫ ਭੈਣਾਂ ਨੂੰ ਪਸੰਦ ਹੈ ਤੇ ਫਰੈਸ਼ ਮਾਲ ਆਇਆ ਜੀ। ਫਰੈਸ਼ ਮਾਲ ਤੇ ਅਸੀਂ ਸੇਲ ਲਗਾਤੀ ਹੈ DASS ਦੀ। ਤੁਹਾਨੂੰ ਦਿਖਾਵਾਂਗੇ ਲਿਵੀਆ ਕਾਟਨ ਰਹੂਗਾ ਜੀ DASS ਬ੍ਰੈਂਡ ਦਾ। ਸਾਰਾ ਸਟੱਫ ਤੁਸੀਂ ਸਾਡੇ ਕੋਲੋਂ ਬਾਏ ਕਰਦੇ ਰਹਿੰਦੇ ਆ ਜੀ। ਚੈੱਕ ਕਰੋ ਜੀ, ਲਿਵੀਆ ਕਾਟਨ ਹੈ। ਪ੍ਰਿੰਟਿੰਗ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੁੰਦੀ ਹੈ DASS ਬ੍ਰੈਂਡ ਦੀ ਤੇ ਬਿਲਕੁਲ ਪਿਓਰ ਕਾਟਨ ਸਟੱਫ ਹੁੰਦਾ। ਦੇਖੋ ਜੀ, ਕਾਫੀ ਸਟਾਕ ਆ ਚੁੱਕਿਆ ਜੀ DASS ਬ੍ਰੈਂਡ ਦਾ ਤੇ ਇਹਦੇ ਉੱਪਰ ਅਸੀਂ ਸੇਲ ਲਗਾਤੀ ਹੈ ਜੀ। ਜੇਕਰ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਆ ਸਕਦੇ ਹੋ ਜੀ, ਇਦਾਂ ਦੇ ਸੂਟ ਸੋਹਣੇ ਸੋਹਣੇ ਲੈ ਸਕਦੇ ਹੋ। ਸਾਢੇ ਸੱਤ ਸੌ ਦਾ ਤੁਹਾਨੂੰ ਸੇਲ ਦੇ ਵਿੱਚ ਸੂਟ ਮਿਲੂਗਾ ਜੀ DASS ਬ੍ਰੈਂਡ ਦਾ। ਠੀਕ ਹੈ ਜੀ, ਪ੍ਰਿੰਟਿੰਗ ਤੁਹਾਨੂੰ ਮਿਲੂਗੀ ਬਹੁਤ ਹੀ ਪਿਆਰੀ ਪਿਆਰੀ ਸਾਰੇ ਸੂਟਾਂ ਦੀ ਜੀ। ਚੈੱਕ ਕਰੀ ਚੱਲੋ ਜੀ, ਦੇਖੋ ਬਹੁਤ ਪਿਆਰੇ ਪ੍ਰਿੰਟਾਂ ਦੇ ਵਿੱਚ DASS ਬ੍ਰਾਂਡ ਮਿਲੂਗਾ। ਚੈੱਕ ਕਰੋ ਜੀ, ਪ੍ਰਿੰਟ ਬਹੁਤ ਪਿਆਰੇ ਪਿਆਰੇ ਮਿਲਣਗੇ। ਸਿਰਫ ਸਾਢੇ ਸੱਤ ਸੌ ਦਾ ਸੂਟ ਦਵਾਂਗੇ ਜੀ ਤੁਹਾਨੂੰ, ਕਿਉਂਕਿ ਇਹ ਸਿਰਫ ਇੱਕ ਦੋ ਦਿਨ ਦੀ ਸੇਲ ਰਹਿਣੀ ਹੈ ਜੀ DASS ਬ੍ਰਾਂਡ ਤੇ। ਜੇਕਰ ਮੇਰੇ ਭੈਣਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ ਤੇ ਵਿਜ਼ਿਟ ਕਰਕੇ ਐਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਕੱਟ ਪੀਸ ਤੁਸੀਂ ਸਾਡੇ ਕੋਲ ਲੈਂਦੇ ਰਹਿੰਦੇ ਆ DASS ਬ੍ਰਾਂਡ ਦੇ, ਤੁਹਾਨੂੰ ਪਤਾ ਹੀ ਆ ਵੀ ਕੱਟ ਪੀਸਾਂ ਦੇ ਵਿੱਚ ਸਟਾਫ ਕਿੱਦਾਂ ਦਾ ਹੁੰਦਾ ਜੀ। DASS ਬ੍ਰਾਂਡ ਪ੍ਰਿੰਟਿੰਗ ਬਹੁਤ ਹੀ ਸਾਰੀ ਨਿਊ ਪ੍ਰਿੰਟਿੰਗ ਮਿਲੂਗੀ ਜੀ ਤੁਹਾਨੂੰ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੀ ਚੱਲੋ, ਦਿਖਾ ਰਹੇ ਹਾਂ ਤੁਹਾਨੂੰ, ਸਾਰੇ ਪ੍ਰਿੰਟ ਦਿਖਾ ਰਹੇ ਹਾਂ। DASS ਬ੍ਰਾਂਡ ਦੇ ਮੈਚਿੰਗ ਸੂਟ ਰਹਿਣਗੇ ਜੀ DASS ਦੇ। ਠੀਕ ਹੈ ਜੀ, DASS ਦੇ ਮੈਚਿੰਗ ਸੂਟ ਰਹਿਣ ਵਾਲੇ ਆ। ਵਿਜ਼ਿਟ ਕਰੋ ਸ਼ਾਪ ਤੇ, ਚੈੱਕ ਕਰੋ ਜੀ, DASS ਬ੍ਰਾਂਡ ਹੈ। ਸਾਡੀ ਜਿਹੜੀ ਸ਼ਾਪ ਹੈ ਜੀ ਉਹ Boha Road ਤੇ ਹੈ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਜੀ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪਊਗਾ ਜੀ। ਓਵਰ ਬ੍ਰਿਜ ਜਿਹੜਾ ਕ੍ਰਾਸ ਕਰਕੇ ਤੁਸੀਂ ਪੁਲ ਦੇ ਨੀਚੇ ਵਾਪਸ ਆਉਣਾ ਜੀ, ਲੈਫਟ ਸਾਈਡ, ਪੁਲ ਦੇ ਨੀਚੇ ਲੈਫਟ ਸਾਈਡ ਵਾਪਸ ਆਉਣਾ। ਜਦੋਂ ਪੁਲ ਦੇ ਨੀਚੇ ਲੈਫਟ ਸਾਈਡ ਵਾਪਸ ਆ ਗਏ ਤਾਂ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਰਹੂਗੀ ਜੀ। ਠੀਕ ਹੈ ਜੀ, ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਪੁਲ ਦੀ ਰਾਈਟ ਸਾਈਡ ਪੁਲ ਦੇ ਨਾਲ ਨਾਲ ਵਾਪਸ ਆਉਣਾ ਜੀ। ਚੈੱਕ ਕਰੀ ਚਲੋ ਪ੍ਰਿੰਟ, ਤੇ ਫਸਟ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਦੀ ਆ ਜੀ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਚੈੱਕ ਕਰੋ ਪ੍ਰਿੰਟ, ਸਾਰੇ ਪ੍ਰਿੰਟ ਬਹੁਤ ਪਿਆਰੇ ਜਿਹੇ ਰਹਿਣ ਵਾਲੇ ਆ। ਕਾਫੀ ਸਟਾਕ ਆ ਚੁੱਕਾ ਜੀ, ਦੇਖੋ ਜੀ।
ਦੇਖ ਸਕਦੇ ਹੋ ਤੁਸੀਂ, ਚੈੱਕ ਕਰੋ ਜੀ ਪ੍ਰਿੰਟਿੰਗ ਇਹਨਾਂ ਦੀ, ਬਹੁਤ ਪਿਆਰੇ ਪਿਆਰੇ ਪ੍ਰਿੰਟ ਰਹਿਣਗੇ। ਇਸ ਤੋਂ ਇਲਾਵਾ ਰਸ਼ੀਆ ਬ੍ਰਾਂਡ ਦੇ ਵੀ ਕੱਟ ਪੀਸ ਅਸੀਂ ਓਪਨ ਕਰਤੇ ਆ, ਉਹ ਵੀ ਤੁਸੀਂ ਸਾਡੀ ਸ਼ਾਪ ਤੇ ਆ ਕੇ ਲੈ ਸਕਦੇ ਹੋ। ਰਸ਼ੀਆ ਬ੍ਰਾਂਡ ਦੇ ਕੱਟ ਪੀਸ ਵੀ ਅਸੀਂ ਓਪਨ ਕਰਤੇ ਆ ਜੀ। ਚੈੱਕ ਕਰੋ ਜੀ, ਇਹ ਰਸ਼ੀਆ ਬ੍ਰਾਂਡ ਦੇ ਕੱਟ ਪੀਸ ਹੈ, ਇਹ ਵੀ ਓਪਨ ਕਰਤੇ ਆ। ਤੇ ਇਸ ਤੋਂ ਇਲਾਵਾ ਤੁਹਾਨੂੰ ਡਿਜੀਟਲ ਪ੍ਰਿੰਟ ਦੀਆਂ ਸ਼ਰਟ ਪੀਸ ਮਿਲਣਗੇ ਜੀ ਸਾਡੇ ਕੋਲੋਂ, ਇਹ ਵੀ ਸਾਡੀ ਸ਼ਾਪ ਤੇ ਆ ਕੇ ਵਿਜ਼ਿਟ ਕਰੋ। ਦੇਖੋ, ਇਹ ਸਾਰੀਆਂ ਸ਼ਰਟ ਪੀਸਾਂ ਰਹਿਣੀਆਂ ਜੀ ਡਿਜੀਟਲ ਪ੍ਰਿੰਟ ਦੀਆਂ, ਕਾਫੀ ਡਿਜ਼ਾਈਨਰ ਸ਼ਰਟ ਪੀਸ ਰਹਿਣਗੇ, ਵਰਕ ਵਾਲੀਆਂ ਸ਼ਰਟ ਪੀਸ ਵੀ ਰਹਿਣਗੀਆਂ, ਐਦਾਂ ਲੈਸਸ ਵਾਲੇ ਡਿਜ਼ਾਈਨ ਵੀ ਰਹਿਣਗੇ ਸ਼ਰਟ ਪੀਸਾਂ ਦੇ। ਚੈੱਕ ਕਰ ਸਕਦੇ ਹੋ ਤੁਸੀਂ, ਇਹ ਸਾਰਾ ਮਾਲ ਕਾਫੀ ਸਾਰਾ ਸਾਡੀ ਸ਼ਾਪ ਤੇ ਆ ਚੁੱਕਿਆ। ਜਿੱਦਾਂ ਨੇ ਮੇਰੀਆਂ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਵਿਜ਼ਿਟ ਕਰਕੇ ਐਦਾਂ ਦਾ ਸਾਰਾ ਸਟਾਕ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ ਜੀ, ਠੀਕ ਹੈ ਜੀ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਜੋ ਅਸੀਂ ਅੱਜ ਦੇ ਕੱਟ ਪੀਸ ਦਿਖਾ ਰਹੇ ਹਾਂ AK ਟੈਕਸ ਦੇ, ਉਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਆਰ ਕੰਡੀ ਵੀ ਤੁਹਾਨੂੰ ਮਿਲੂਗੀ ਨਵੇਂ ਪ੍ਰਿੰਟਾਂ ਦੇ ਵਿੱਚ, ਮੈਚਿੰਗ ਬਾਟਮ ਦੇ ਨਾਲ ਆਰ ਕੰਡੀ ਵੀ ਮਿਲੂਗੀ ਤੁਹਾਨੂੰ ਨਵੇਂ ਪ੍ਰਿੰਟਾਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਆਰ ਕੰਡੀ ਦੇ ਵੀ ਤੁਹਾਨੂੰ ਨਿਊ ਪ੍ਰਿੰਟਾਂ ਦੇ ਵਿੱਚ ਆਰ ਕੰਡੀ ਮਿਲਣ ਵਾਲੀ ਹੈ ਜੀ। ਚੈੱਕ ਕਰੀ ਚਲੋ ਆਰ ਕੰਡੀ ਦੇ ਪ੍ਰਿੰਟ। ਠੀਕ ਹੈ ਜੀ। ਜੂਟ ਬਰਬਰੀ ਦੇ ਵੀ ਤੁਹਾਨੂੰ ਮਿਲਣਗੇ ਸੂਟ ਜੀ, ਜੂਟ ਬਰਬਰੀ ਦੇ ਵਿੱਚ ਮਿਲੂਗਾ ਸਟਾਫ। ਦੇਖੋ ਜੀ, ਬਿਲਕੁਲ ਸੌਫਟ ਜੂਟ ਬਰਬਰੀ ਹੈ ਜੀ। ਇਹ ਵੀ ਆਰ ਕੰਡੀ ਦਾ ਪ੍ਰਿੰਟ ਰਹੂਗਾ ਜੀ। ਚੈੱਕ ਕਰੋ ਜੀ, ਆਰ ਕੰਡੀ ਦਾ ਪ੍ਰਿੰਟ ਰਹੂਗਾ। ਜੂਟ ਬਰਬਰੀ ਤੁਹਾਨੂੰ ਪ੍ਰਿੰਟ ਦਿਖਾਵਾਂਗੇ। ਦੇਖੋ ਜੀ, ਇਹ ਸਾਰੇ ਜੂਟ ਬਰਬਰੀ ਦੇ ਪ੍ਰਿੰਟ ਰਹਿਣਗੇ। ਹਾਂਜੀ, ਇਸ ਤੋਂ ਅੱਗੇ ਅਸੀਂ ਦਿਖਾਵਾਂਗੇ ਤੁਹਾਨੂੰ AK ਟੈਕਸ ਦੇ ਜਿਹੜੇ ਪ੍ਰਿੰਸਸ ਕਲੈਕਸ਼ਨ ਦੇ ਪੀਸ ਰਹਿਣ ਵਾਲੇ ਆ ਜੀ। ਸਟੱਫ ਬਹੁਤ ਫਾਈਨ ਰਹੂਗਾ, ਕਾਫੀ ਤਰ੍ਹਾਂ ਦਾ ਸਟੱਫ ਮਿਲੂਗਾ ਇਹਦੇ ਵਿੱਚ ਤੁਹਾਨੂੰ। ਬਰਬਰੀ ਦੇ ਵਿੱਚ ਵੀ, ਆਰੀ ਵਰਕ ਦੇ ਵਿੱਚ ਵੀ ਸਟੱਫ ਮਿਲਣ ਵਾਲਾ। ਚੈੱਕ ਕਰੀ ਚੱਲੋ ਜੀ। ਪੀਸ ਰਹਿਣਗੇ ਸੌ ਰੁਪਏ ਪਰ ਮੀਟਰ, ਵੀਹ ਇੱਕ ਸੌ ਵੀਹ ਰੁਪਏ ਪਰ ਮੀਟਰ, ਇੱਕ ਸੌ ਪੱਚੀ ਰੁਪਏ ਪਰ ਮੀਟਰ ਪੀਸ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਛੋਟੇ ਪ੍ਰਿੰਟ ਦਾ ਬਲੈਕ ਬੇਸ ਦੇ ਵਿੱਚ ਮਿਲਣਗੇ ਦੋ ਪੀਸ ਤੁਹਾਨੂੰ ਇਹ। ਦੇਖੋ ਜੀ, ਦੋ ਪੀਸਾਂ ਦੇ ਵਿੱਚ ਤੁਸੀਂ ਲੈ ਸਕਦੇ ਹੋ। ਬਲੈਕ ਬੇਸ ਦੇ ਵਿੱਚ ਛੋਟਾ ਛੋਟਾ ਪ੍ਰਿੰਟ ਹੈ, ਬਹੁਤ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਸ਼ਾਇਦ ਪੂਰਾ ਕੰਪਲੀਟ ਸੂਟ ਹੋ ਜਾਏ ਜੀ ਇਹ ਵਾਲਾ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਪੀਸ ਰਹੂਗਾ ਜੀ। ਚਾਰ ਦਸ, ਚਾਰ ਦਸ ਦੇ ਵਿੱਚ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ ਹੈ। ਸੌ ਰੁਪਏ ਪਰ ਮੀਟਰ, ਚਾਰ ਸੌ ਦਸ ਦਾ ਪਊਗਾ ਜੀ ਇਹ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਤਿੰਨ ਦਸ ਦਾ ਪੀਸ ਹੈ, ਤਿੰਨ ਦਸ ਦਾ ਪੀਸ ਹੈ। ਇਹਨਾਂ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ, ਮੈਚਿੰਗ ਬਾਟਮ ਲੈ ਕੇ ਵੀ ਤੁਸੀਂ ਸਾਡੇ ਕੋਲੋਂ ਸੂਟ ਬਾਈ ਕਰ ਸਕਦੇ ਹੋ ਜੀ।
ਐਦਾਂ ਦੀ ਮੈਚਿੰਗ ਬਾਟਮ ਲਗਾ ਲਓ ਐਦਾਂ ਦੇ ਕਲਰ ਦੀ, ਇਹਦੇ ਨਾਲ ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਤਿੰਨ ਦਸ ਦਾ ਪੀਸ ਹੈ ਇਹ। ਕਈ ਮੇਰੀਆਂ ਭੈਣਾਂ ਤਿੰਨ ਦਸ ਵਿੱਚ ਸੂਟ ਵੀ ਬਣਾ ਲੈਂਦੀਆਂ। ਇਹ ਵਾਲਾ ਦੇਖੋ ਜੀ, ਇਹ ਵਾਲਾ ਜਿਹੜਾ ਪੀਸ ਰਹੂਗਾ ਜੀ ਚੈੱਕ ਬਰਬਰੀ ਦੇ ਵਿੱਚ ਰਹੂਗਾ, ਪੰਜ ਮੀਟਰ ਦਾ ਪੂਰਾ ਸੂਟ ਹੈ ਜੀ। ਇੱਕ ਸੌ ਵੀਹ ਰੁਪਏ ਪਰ ਮੀਟਰ ਰਹੂਗਾ ਜੀ ਇਹ ਸੂਟ ਅੱਜ ਕੱਲ੍ਹ ਪੀਸਾਂ ਦੇ ਵਿੱਚ। ਚੈੱਕ ਕਰੋ, ਦੇਖੋ ਜੀ, ਬੈਕ ਸਾਈਡ ਤੋਂ ਦਿਖਾਉਣੇ ਆ। ਚੈੱਕ ਬਰਬਰੀ ਦੇ ਵਿੱਚ ਰਹੂਗਾ, ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਵਿੱਚ ਰਹੂਗਾ ਜੀ। ਇਹ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ, ਚੈੱਕ ਬਰਬਰੀ ਦੇ ਵਿੱਚ ਰਹੂਗਾ ਜੀ। ਸਟੱਫ ਚੈੱਕ ਕਰੋ, ਬਹੁਤ ਫਾਈਨ ਹੈ। ਆਰੀ ਵਰਕ ਦੇ ਵਿੱਚ ਰਹੂਗਾ, ਪੰਜ ਮੀਟਰ ਦੀ ਕੱਟ ਵਿੱਚ ਰਹੂਗਾ, ਪਰ ਇਹਦੇ ਵਿੱਚ ਥੋੜੀ ਜਿਹੀ ਲਾਈਨ ਹੈ। ਇੱਕ ਸੌ ਪੱਚੀ ਰੁਪਏ ਪਰ ਮੀਟਰ ਪਊਗਾ ਜੀ ਆਰੀ ਵਰਕ ਦੇ ਵਿੱਚ। ਸਾਢੇ ਨੌ ਸੌ ਵਾਲਾ ਸੂਟ ਤੁਹਾਨੂੰ ਸਿਰਫ ਪੈਣਾ ਜੀ ਸਾਢੇ ਛੇ ਸੌ ਪੱਚੀ ਦਾ, ਠੀਕ ਹੈ ਜੀ। ਇੱਕ ਸੌ ਪੱਚੀ ਰੁਪਏ ਪਰ ਮੀਟਰ ਰਹਿਣਾ। ਆਰੀ ਵਰਕ ਦਾ ਪ੍ਰਿੰਟ ਦੇਖੋ, ਪੂਰਾ ਆਲ ਓਵਰ ਸੂਟ ਹੈ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਪੀਸ ਰਹੂਗਾ। ਐਦਾਂ ਮੈਚਿੰਗ ਬਾਟਮ ਦੇ ਨਾਲ ਲੈ ਸਕਦੇ ਹੋ ਤੁਸੀਂ। ਦੇਖੋ ਜੀ, ਮੈਚਿੰਗ ਬਾਟਮ ਨਾਲ ਐਦਾਂ ਬਾਈ ਕਰ ਸਕਦੇ ਹੋ। ਇਹ ਸੌ ਰੁਪਏ ਪਰ ਮੀਟਰ ਪੈਣ ਵਾਲੇ ਪੀਸ ਹੈ ਜੀ। ਇਹ ਵੀ ਆਰੀ ਵਰਕ ਦੇ ਵਿੱਚ ਰਹੂਗਾ ਜੀ, ਸਵਾ ਚਾਰ ਮੀਟਰ ਦੀ ਕੱਟ ਵਿੱਚ ਹੈ ਜੀ। ਸਵਾ ਚਾਰ ਮੀਟਰ ਦੀ ਕੱਟ ਵਿੱਚ ਰਹੂਗਾ ਜੀ ਪੀਸ, ਆਰੀ ਵਰਕ ਹੋਇਆ ਸਾਰੇ ਪੀਸ ਦੇ ਉੱਪਰ। ਦੇਖੋ ਜੀ, ਇੱਕ ਸੌ ਪੱਚੀ ਰੁਪਏ ਪਰ ਮੀਟਰ ਪੈਣ ਵਾਲਾ ਪੀਸ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਇੱਕ ਸੱਤਰ ਦੇ ਵਿੱਚ ਮਿਲੂਗਾ ਤੁਹਾਨੂੰ ਤੇ ਇਹ ਦੋ ਸੱਠ ਦੇ ਵਿੱਚ ਹੈ ਜੀ। ਪੌਣੇ ਚਾਰ ਮੀਟਰ ਤੱਕ ਸੂਟ ਪਊਗਾ ਤੁਹਾਨੂੰ, ਪੌਣੇ ਚਾਰ ਮੀਟਰ ਤੱਕ ਰਹੂਗਾ ਜੀ ਇਹ ਵਾਲਾ ਸਟੱਫ। ਪੂਰਾ ਸੂਟ ਬਣ ਜਾਣਾ ਤੁਹਾਡਾ ਕੰਪਲੀਟ, ਸੌ ਰੁਪਏ ਪਰ ਮੀਟਰ ਰਹੂਗਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਕਲਰ ਬਹੁਤ ਪਿਆਰਾ, ਇੱਕ ਪੱਚੀ ਵਿੱਚ ਰਹੂਗਾ ਜੀ ਇੱਕ ਪੀਸ ਇਹ। ਜੇ ਕਿਸੇ ਨੇ ਟੌਪ ਬਣਾਉਣਾ ਤਾਂ ਲੈ ਸਕਦੇ ਹੋ। ਪ੍ਰਿੰਟਿੰਗ, ਕਲਰ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ ਜੀ। ਇਹ ਵੀ ਪੰਜ ਮੀਟਰ ਦੀ ਕੱਟ ਵਿੱਚ ਹੈ ਜੀ, ਪਰ ਥੋੜਾ ਜਿਹਾ ਡਿਫੈਕਟ ਆਂਦਾ ਉਹ ਵੀ ਕਾਰਨਰ ਤੇ। ਪੰਜ ਮੀਟਰ ਦੀ ਕੱਟ ਚ ਪਊਗਾ ਜੀ ਇਹ ਵਾਲਾ ਪ੍ਰਿੰਟ, ਤੁਹਾਨੂੰ ਦਿਖਾ ਦਿੰਨੀ ਆ। ਸੌ ਰੁਪਏ ਪਰ ਮੀਟਰ ਪੈਣ ਵਾਲਾ ਪੀਸ ਹੈ ਜੀ ਇਹ। ਦੇਖੋ ਜੀ, ਪਰ ਇਹ ਇਹਦਾ ਜਿਹੜਾ ਮਿਸ ਪ੍ਰਿੰਟ ਹੋਇਆ ਥੋੜਾ ਜਿਹਾ ਕਾਰਨਰ ਤੇ ਹੋਇਆ ਜੀ ਐਦਾਂ। ਦੇਖੋ ਜੀ, ਦੇਖੋ ਆਹ ਵਾਲਾ ਮਿਸ ਪ੍ਰਿੰਟ ਹੋਇਆ, ਸਿਰਫ ਐਦਾਂ ਹੀ ਆਇਆ ਜੀ, ਇੱਕ ਲੜ ਤੇ ਆ ਗਿਆ। ਪੰਜ ਮੀਟਰ ਦੀ ਕੱਟ ਵਿੱਚ ਹੈ ਪ੍ਰਿੰਟ, ਦੇਖੋ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਸੌ ਰੁਪਏ ਪਰ ਮੀਟਰ ਪਊਗਾ ਜੀ। ਸਾਢੇ ਚਾਰ ਮੀਟਰ ਦੀ ਕੱਟ ਵਿੱਚ ਹੈ ਜੀ ਇਹ ਵਾਲਾ ਪੀਸ ਚੈੱਕ ਕਰੋ, ਸਾਢੇ ਚਾਰ ਮੀਟਰ ਦੀ ਕੱਟ ਵਿੱਚ, ਪ੍ਰਿੰਟਿੰਗ ਲਾਜਵਾਬ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਬਹੁਤ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਇਹ ਆ ਗਿਆ ਜੀ ਇਸ ਛੋਟੇ ਪ੍ਰਿੰਟ ਦਾ, ਬੋਟਲ ਗ੍ਰੀਨ ਕਲਰ ਦੇ ਬੇਸ ਵਿੱਚ ਮਿਲੂਗਾ ਤੁਹਾਨੂੰ। ਇਹ ਦੋ ਅੱਸੀ ਦਾ ਪੀਸ ਹੈ, ਇਹ ਦੋ ਸੱਤਰ ਦਾ ਪੀਸ ਹੈ, ਦੋਨੋਂ ਪੀਸ ਲੈ ਸਕਦੇ ਹੋ। ਇਹ ਪਊਗਾ ਤੁਹਾਨੂੰ ਦੋ ਸੌ ਸੱਤਰ ਦਾ ਤੇ ਇਹ ਪਊਗਾ ਦੋ ਸੌ ਅੱਸੀ ਦਾ ਜੀ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ, ਦੋ ਮੀਟਰ ਦਾ ਪੀਸ ਰਹੂਗਾ ਜੀ ਇਹ, ਠੀਕ ਹੈ ਜੀ। ਇਹ ਵਾਲਾ ਪੀਸ ਰਹੂਗਾ ਇੱਕ ਸੱਤਰ ਦਾ। ਜੇਕਰ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ ਤਾਂ ਇੱਦਾਂ ਮੈਚਿੰਗ ਕਰਕੇ ਵੀ ਤੁਸੀਂ ਇਹ ਲੈ ਸਕਦੇ ਹੋ ਜੀ।
ਇਹ ਵਾਲਾ ਪੀਸ ਵੀ ਦੋ ਮੀਟਰ ਦਾ ਪੈਣ ਵਾਲਾ। ਜੇ ਪੂਰੇ ਪੀਸ ਲੈਣਾ ਚਾਹੁੰਦੇ ਹੋ ਤਾਂ ਪੂਰੇ ਪੀਸ ਵੀ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹ ਬਲੈਕ ਬੇਸ ਦੇ ਵਿੱਚ ਹੈ ਜੀ, ਪੂਰੇ ਪੀਸ ਦੇ ਉੱਪਰ ਆਰੀ ਵਰਕ ਹੋਇਆ। ਪੰਜ ਮੀਟਰ ਦੀ ਕੱਟ 'ਚ ਮਿਲੂਗਾ ਤੁਹਾਨੂੰ ਇੱਕ ਸੌ ਪੱਚੀ ਰੁਪਏ ਪਰ ਮੀਟਰ। ਪੰਜ ਮੀਟਰ ਦੀ ਕੱਟ 'ਚ ਮਿਲੂਗਾ ਜੀ, ਇੱਕ ਸੌ ਪੱਚੀ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੂਗਾ ਇਹ। ਦੇਖੋ ਜੀ, ਪੂਰੇ ਸੂਟ ਤੇ ਆਰੀ ਵਰਕ ਹੋਇਆ ਜੀ। ਇਹਨਾਂ ਤੁਹਾਨੂੰ ਬਲੈਕ ਕਲਰ ਦੀਆਂ ਦੋ ਬਾਟਮਾਂ ਲੈ ਲਓ ਜੀ, ਮੈਚਿੰਗ ਸੂਟ ਬਣਾ ਲਓ ਆਪਣੇ, ਬਹੁਤ ਪਿਆਰੇ ਬਣਨੇ ਆ। ਠੀਕ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਪੀਸ ਬਾਏ ਕਰਨੇ ਆ, ਸਾਨੂੰ ਮੈਸੇਜ ਛੱਡੋ ਜੀ ਵੀ ਸਾਨੂੰ ਦੋ ਮੀਟਰ ਦਾ ਪੀਸ ਦੇ ਦਿਓ ਜੀ, ਜਾਂ ਫਿਰ ਇੱਕ ਮੀਟਰ ਵੀ ਢਾਈ ਮੀਟਰ ਦਾ ਪੀਸ ਚਾਹੀਦਾ। ਨੀਚੇ ਵੇਰਵਾ ਪਾ ਦਿਆ ਕਰੋ ਜੀ, ਕਿਉਂਕਿ ਸਾਨੂੰ ਵਾਰੀ-ਵਾਰੀ ਮੈਸੇਜ ਕਰਕੇ ਪੁੱਛਣਾ ਪੈਂਦਾ ਜੀ ਵੀ ਤੁਹਾਨੂੰ ਕਿੰਨੀ ਕੱਟ ਚਾਹੀਦੀ ਹੈ। ਅਸੀਂ ਕੱਟ ਬੋਲ ਰਹੇ ਹਾਂ ਪੀਸ ਦੀ, ਤੁਸੀਂ ਆਪਣੇ ਆਪ ਮੈਸੇਜ ਕਰਕੇ ਦੱਸ ਦਿਆ ਕਰੋ ਵੀ ਸਾਨੂੰ ਸਵਾ ਦੋ ਦਾ ਪੀਸ ਦੇ ਦਿਓ, ਜਾਂ ਬਾਟਮ ਚਾਹੀਦੀ ਹੈ ਜਾਂ ਨਹੀਂ ਚਾਹੀਦੀ, ਇਹ ਵੀ ਮੈਸੇਜ ਛੱਡ ਦਿਆ ਕਰੋ ਵੀ ਸਾਨੂੰ ਮੈਚਿੰਗ ਬਾਟਮ ਨਹੀਂ ਚਾਹੀਦੀ ਜਾਂ ਚਾਹੀਦੀ ਹੈ। ਇਹ ਹੈਗਾ ਜੀ ਦੋ ਪੱਚੀ, ਸਵਾ ਦੋ ਮੀਟਰ ਦਾ ਪੀਸ ਹੈ ਜੀ। ਮਹਿਰੂਨ ਕਲਰ ਦੀ ਬਾਟਮ ਲੈ ਸਕਦੇ ਹੋ। ਇਹ ਦੋ ਮੀਟਰ ਦਾ ਪੀਸ ਰਹੂਗਾ ਰੈਸਟ ਜੇ ਕਲਰ ਵਿੱਚ। ਠੀਕ ਹੈ ਜੀ। ਇਹ ਵੀ ਦੋ ਮੀਟਰ ਦਾ ਰਹੂਗਾ ਜੀ, ਇਹ ਵੀ ਦੋ ਮੀਟਰ ਦਾ ਰਹੂਗਾ, ਚਾਰ ਮੀਟਰ ਹੋਗਾ ਜੀ ਪੂਰਾ ਇਹ। ਇਹ ਤਿੰਨ ਮੀਟਰ ਦਾ ਪੀਸ ਰਹਿਣ ਵਾਲਾ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਵੀ ਲੈਸ ਲਵਾ ਸਕਦੇ ਹੋ ਸਾਡੇ ਕੋਲੋਂ, ਪਿਸਤਾ ਜੇ ਕਲਰ ਦੀ ਬਾਟਮ ਲਗਵਾ ਲਓ ਜੀ। ਇਹ ਰਹੂਗਾ ਜੀ ਤਿੰਨ ਮੀਟਰ ਦਾ ਪੀਸ, ਐਦਾਂ ਮੈਚਿੰਗ ਕਰਕੇ ਲੈ ਲਓ। ਮੈਚਿੰਗ ਦੇਖੋ ਜੀ, ਮੰਮੀ ਵਾਲਾ ਪ੍ਰਿੰਟ ਆ, ਬਹੁਤ ਪਿਆਰਾ, ਤੇ ਸੂਟ ਵੀ ਬਹੁਤ ਜ਼ਿਆਦਾ ਪਿਆਰਾ ਬਣਨਾ ਐਦਾਂ ਮੈਚਿੰਗ ਕਰਕੇ। ਚੈੱਕ ਕਰੋ ਜੀ। ਇਹ ਇੱਕ ਅੱਸੀ ਦਾ ਪੀਸ ਹੈ, ਇੱਕ ਅੱਸੀ ਦਾ ਪੀਸ ਰਹੂਗਾ ਜੀ। ਠੀਕ ਹੈ ਜੀ। ਇਹ ਨਾਲ ਤੁਸੀਂ ਐਦਾਂ ਮੈਚਿੰਗ ਬਾਟਮ ਲੈ ਸਕਦੇ ਹੋ ਜੇ ਕਿਸੇ ਦਾ ਇੱਕ ਅੱਸੀ ਦੇ ਵਿੱਚ ਸ਼ਰਟ ਬਣਦੀ ਹੈ। ਇਹ ਵਾਲਾ ਚੈੱਕ ਕਰੋ ਜੀ, ਪ੍ਰਿੰਟ ਬਹੁਤ ਪਿਆਰਾ ਰਹਿਣ ਵਾਲਾ ਇਹਦਾ ਵੀ। ਇਹ ਵੀ ਸ਼ਰਟ ਪੀਸ ਰਹੂਗਾ ਜੀ, ਸ਼ਰਟ ਪੀਸ ਰਹੂਗਾ ਜੀ। ਇਹ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਇਦਾਂ ਨਾਲ ਲੈ ਸਕਦੇ ਹੋ ਬਾਟਮ ਇਹਦੇ ਨਾਲ। ਪ੍ਰਿੰਟਿੰਗ ਬਹੁਤ ਪਿਆਰੀ ਅੱਜ ਦੇ ਪੀਸਾਂ ਦੀ। ਇਹ ਚਾਰ ਮੀਟਰ ਦੀ ਕੱਟ 'ਚ ਰਹੂਗਾ ਜੀ, ਇਹ ਢਾਈ ਮੀਟਰ ਦੀ ਕੱਟ 'ਚ ਰਹੂਗਾ। ਠੀਕ ਹੈ ਜੀ। ਇਹ ਨਾਲ ਲੈ ਲਓ ਇਦਾਂ ਮੈਚਿੰਗ ਬਾਟਮ, ਇੱਕ ਢਾਈ ਮੀਟਰ ਦੀ ਕੱਟ 'ਚ ਆ, ਇੱਕ ਰਹੂਗਾ ਜੀ ਛੋਟਾ ਪੀਸ 'ਚ ਡੇਢ ਕੁ ਮੀਟਰ ਦਾ ਜੀ। ਹਾਂਜੀ, ਇਹ ਪੰਜ ਮੀਟਰ ਦੀ ਕੱਟ 'ਚ ਰਹੂਗਾ ਜੀ, ਪੰਜ ਮੀਟਰ ਦੀ ਕੱਟ 'ਚ ਰਹਿਣ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਨਾਲ ਬਾਟਮ ਲਗਾ ਲਓ ਐਦਾਂ, ਆਫ ਵਾਈਟ ਦਾ ਪੀਸ ਹੈ ਜੀ, ਡੇਢ ਕੁ ਮੀਟਰ ਦਾ ਪੀਸ, ਇੱਕ ਪਝੱਤਰ ਰਹੂਗਾ ਜੀ ਸ਼ਾਇਦ। ਹਾਂਜੀ, ਇਹ ਡੇਢ ਮੀਟਰ ਦਾ ਪੀਸ ਹੈ, ਡੇਢ ਮੀਟਰ ਦੇ ਵਿੱਚ ਵੀ ਤੁਹਾਡੀ ਸ਼ਰਟ ਬਣ ਸਕਦੀ ਹੈ। ਟੈਨ ਟੈਨ ਮੈਚਿੰਗ ਹੈ ਜੀ, ਇਹ ਟੈਨ ਟੈਨ ਮੈਚਿੰਗ ਹੈ। ਇੱਕ ਸੌ ਵੀਹ ਰੁਪਏ ਪਰ ਮੀਟਰ ਪੀਸ ਪੈਣਗੇ ਜੀ ਟੈਨ ਟੈਨ ਮੈਚਿੰਗ ਦੇ। ਚੈੱਕ ਕਰੋ ਜੀ ਪ੍ਰਿੰਟ ਇਹਦਾ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹ ਨਾਲ ਲੈ ਮੈਚਿੰਗ ਬਾਟਮ। ਇਹ ਚੈੱਕ ਕਰੋ ਜੀ, ਇਹ ਪੂਰੀ ਢਾਈ ਮੀਟਰ ਦੀ ਕੱਟ ਚ ਪਊਗਾ ਤੁਹਾਨੂੰ ਗ੍ਰੇ ਕਲਰ ਦੇ ਵਿੱਚ, ਬਹੁਤ ਪਿਆਰਾ ਰਹੂਗਾ ਪ੍ਰਿੰਟਿੰਗ ਵੀ। ਤੇ ਇਹ ਰਹੂਗਾ ਜੀ ਦੋ ਪੱਚੀ ਦੇ ਵਿੱਚ, ਦੋ ਪੱਚੀ ਦੀ ਸ਼ਰਟ ਰਹੂਗੀ, ਢਾਈ ਮੀਟਰ ਦੀ ਸ਼ਰਟ ਬਾਟਮ ਵੀ ਲੈ ਸਕਦੇ ਹੋ ਇਹਦੇ ਨਾਲ ਇਦਾਂ। ਇਹ ਵਾਲਾ ਪੀਸ ਵੀ ਤੁਹਾਨੂੰ ਡੇਢ ਕੁ ਮੀਟਰ ਚ ਪਊਗਾ ਜੀ, ਡੇਢ ਮੀਟਰ ਦਾ ਪੀਸ ਵੀ ਲੈ ਸਕਦੇ ਹੋ ਜਿਹਦੀ ਸ਼ਰਟ ਬਣਦੀ ਹੈ ਡੇਢ ਮੀਟਰ ਦੇ ਵਿੱਚ, ਫੋਲਡ ਕਰਕੇ ਬਣ ਜਾਂਦੀ ਹੈ। ਇਦਾਂ ਨਾਲ ਲੈ ਲਓ ਜੀ ਮੈਚਿੰਗ ਬਾਟਮ।
ਇਹ ਵਾਲਾ ਚੈੱਕ ਕਰੋ ਜੀ, ਢਾਈ ਮੀਟਰ ਦੀ ਸ਼ਰਟ ਰਹੂਗੀ ਜੀ, ਢਾਈ ਮੀਟਰ ਦੀ ਕੱਟ 'ਚ ਸ਼ਰਟ ਰਹਿਣ ਵਾਲੀ ਹੈ ਜੀ। ਇਹਦੇ ਨਾਲ ਵੀ ਤੁਸੀਂ ਮੈਚਿੰਗ ਬਾਟਮ ਲਗਾ ਸਕਦੇ ਹੋ। ਇਹ ਵੀ ਚਾਰ ਮੀਟਰ ਦਾ ਪੀਸ ਰਹੂਗਾ ਜੀ। ਇਹ ਇੱਕ ਪਝੱਤਰ ਦੇ ਵਿੱਚ ਸ਼ਰਟ ਪੀਸ ਰਹੂਗੀ ਜੀ। ਇਹ ਤਿੰਨ ਮੀਟਰ ਦਾ ਪੀਸ ਰਹੂਗਾ ਜੀ। ਚੈੱਕ ਕਰੋ ਜੀ, ਤਿੰਨ ਮੀਟਰ ਦਾ ਪੀਸ ਹੈ ਇਹ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਸ਼ਰਟ ਰਹਿਣੀ ਇੱਕ ਪਝੱਤਰ ਦੇ ਵਿੱਚ, ਦੋ ਮੀਟਰ ਦੀ ਸ਼ਰਟ ਹੈ ਤੇ ਇਹ ਢਾਈ ਮੀਟਰ ਦੇ ਵਿੱਚ ਬਾਟਮ ਲੈ ਸਕਦੇ ਹੋ ਇਦਾਂ ਮੈਚਿੰਗ ਕਰਕੇ ਜੀ। ਇਹ ਆਰੀ ਵਰਕ ਦਾ ਪੀਸ ਆ ਗਿਆ ਜੀ, ਇਹ ਵੀ ਢਾਈ ਮੀਟਰ ਦੀ ਕੱਟ 'ਚ ਮਿਲੂਗਾ, ਨਾਲ ਬਲੈਕ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ। ਇਦਾਂ ਬਲੈਕ ਬਾਟਮ ਦੇ ਨਾਲ ਲੈ ਸਕਦੇ ਹੋ ਜੀ, ਢਾਈ ਮੀਟਰ ਦੀ ਕੱਟ 'ਚ ਮਿਲੂਗਾ ਜੀ ਆਰੀ ਵਰਕ ਦੇ ਵਿੱਚ। ਇਹ ਰਹੂਗਾ ਜੀ ਦੋ ਮੀਟਰ ਦਾ ਪੀਸ, ਦੋ ਮੀਟਰ ਦੇ ਵਿੱਚ ਜਿਹੜੀ ਸ਼ਰਟ ਬਣਦੀ ਹੈ ਤੇ ਇਹ ਵਾਲੀ ਰਹੂਗੀ ਜੀ ਢਾਈ ਮੀਟਰ ਦੇ ਵਿੱਚ ਨਾਲ ਸੇਮ ਸੈਲਫ ਦੇ ਵਿੱਚ ਬਾਟਮ। ਇਹ ਪੂਰਾ ਸੂਟ ਲੈ ਲੈ ਸਕਦੇ ਹੋ, ਦੋ ਮੀਟਰ ਦੀ ਕੱਟ ਵਿੱਚ ਹੈ ਜੀ, ਇਹ ਢਾਈ ਮੀਟਰ ਦੀ ਕੱਟ 'ਚ ਹੈ। ਠੀਕ ਹੈ ਜੀ, ਇਹ ਇੱਕ ਅੱਸੀ ਦੇ ਵਿੱਚ ਹੈ, ਇਹ ਇੱਕ ਸੱਠ ਦੇ ਵਿੱਚ ਹੈ ਜੀ, ਦੋ ਸੱਠ ਦੇ ਵਿੱਚ ਹੈ। ਬਹੁਤ ਸੋਹਣੇ ਪ੍ਰਿੰਟ ਹੈ, ਸੌ ਰੁਪਏ ਪਰ ਮੀਟਰ ਪੈਣਗੇ, ਇੱਕ ਪਚਵੰਜਾ। ਜਿੰਨਾ ਪੀਸ ਲੈਣਾ ਸਾਨੂੰ ਮੈਸੇਜ ਕਰੋ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਚੱਕੋ ਜੀ, ਇਹ ਵੀ ਇੱਕ ਸੱਠ ਦੇ ਵਿੱਚ ਹੈ ਜੀ। ਕਾਫੀ ਪੀਸ ਅਵੇਲੇਬਲ ਹੈ, ਪੂਰੇ ਪੀਸ ਲੈ ਲਓ ਜੀ, ਸੂਟ ਬਣ ਜੂ ਤੁਹਾਡਾ। ਇਹ ਇੱਕ ਪਝੱਤਰ ਦੇ ਵਿੱਚ ਰਹੂਗਾ ਜੀ, ਇਹ ਦੋ ਪੈਂਤੀ ਵਿੱਚ ਰਹੂਗਾ। ਜੇਕਰ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਸੇਮ ਸੈਲਫ ਦੇ ਵਿੱਚ, ਜੋ ਸੈਲਫ ਦਾ ਪ੍ਰਿੰਟ ਬਾਟਮ ਦਾ ਉਹੀ ਸ਼ਰਟ ਦਾ, ਐਦਾਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ ਜੀ ਤੁਸੀਂ। ਇੱਕ ਪਝੱਤਰ ਵਾਲਾ ਵੀ ਲੈ ਸਕਦੇ ਹੋ, ਜਿਨ੍ਹਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਉਹ ਵੀ ਨਾਲ ਬਾਟਮ ਲੈ ਲਓ ਜੀ ਮੈਚਿੰਗ ਕਰਕੇ। ਦੇਖੋ ਬਹੁਤ ਪਿਆਰੀ ਜੀ ਮੈਚਿੰਗ ਹੈ ਇੱਦਾਂ ਇਹਨਾਂ ਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਤਿੰਨ ਮੀਟਰ ਦੀ ਸ਼ਰਟ ਆ। ਜਿਹੜੀਆਂ ਮੇਰੀਆਂ ਭੈਣਾਂ ਕਾਫੀ ਹੈਲਥੀ ਆ, ਨਹੀਂ ਪਾਉਂਦੀ ਜੀ ਸ਼ਰਟ, ਕਾਫੀ ਪ੍ਰੋਬਲਮ ਆਉਂਦੀ ਹੈ, ਤੇ ਲੈ ਸਕਦੇ ਹੋ, ਤੁਹਾਡੇ ਲਈ ਮੌਕਾ। ਤਿੰਨ ਮੀਟਰ ਦੀ ਸ਼ਰਟ ਹੈ, ਸਵਾ ਦੋ ਮੀਟਰ ਦੀ ਬਾਟਮ ਹੈ ਜੀ ਇਹਦੇ ਨਾਲ। ਇਹ ਵਾਲਾ ਚੈੱਕ ਕਰੋ ਜੀ, ਇਹ ਇੱਕ ਡੇਢ ਮੀਟਰ ਦਾ ਪੀਸ ਹੈ ਜੀ, ਇੱਕ ਇੱਕ ਸੱਠ ਦਾ ਪੀਸ ਹੈ। ਦੋਨਾਂ ਪੀਸਾਂ ਨੂੰ ਮਿਲਾ ਕੇ ਪੂਰੀ ਸ਼ਰਟ ਬਣਦੀ ਹੈ ਜੀ, ਬੈਕ ਤੇ ਫਰੰਟ, ਬੈਕ ਫਰੰਟ ਪੂਰੀ ਸ਼ਰਟ ਬਣਦੀ ਹੈ। ਨਾਲ ਲੈ ਲਓ ਜੀ ਸੇਮ ਸੈਲਫ ਦੇ ਵਿੱਚ ਬਾਟਮ। ਦੇਖੋ ਜੀ, ਸੇਮ ਸੈਲਫ ਦੇ ਵਿੱਚ ਲੈ ਸਕਦੇ ਹੋ ਬਾਟਮ ਦੇ ਨਾਲ। ਇਹ ਵਾਲਾ ਚੈੱਕ ਕਰੋ ਜੀ, ਦੋ ਪੱਚੀ ਵਿੱਚ ਮਿਲੂਗਾ ਤੁਹਾਨੂੰ, ਇੱਕ ਅੱਸੀ ਵਿੱਚ ਮਿਲੂਗਾ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਵਾਲਾ ਪੀਸ ਮਿਲੂਗਾ। ਤਿੰਨੋਂ ਪੀਸਾਂ ਨੂੰ ਮਿਲਾ ਕੇ ਪੂਰਾ ਸੂਟ ਲੈ ਸਕਦੇ ਹੋ। ਦੋ ਮੀਟਰ ਦਾ ਇਹ ਵਾਲਾ ਪੀਸ ਹੈ, ਪੂਰਾ ਸੂਟ ਲੈ ਸਕਦੇ ਹੋ ਜੀ ਆਪਸ ਵਿੱਚ ਮੈਚਿੰਗ ਕਰਕੇ। ਇੱਕ ਅੱਸੀ ਦੇ ਵਿੱਚ ਰਹੂਗਾ ਜੀ ਇਹ।
ਇਹ ਇਹ ਇੱਕ ਪਚਾਸੀ ਵਿੱਚ ਰਹੂਗਾ, ਇਹ ਦੋ ਮੀਟਰ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, ਇਹ ਨੱਬੇ ਰੁਪਏ ਪਰ ਮੀਟਰ ਪੀਸ ਪੈਣਗੇ ਜੀ ਤੁਹਾਨੂੰ ਇਹ ਵਾਲੇ। ਇਹ ਵੀ ਦੋ ਮੀਟਰ ਦਾ ਪੀਸ ਹੈ ਜੀ, ਦੋ ਮੀਟਰ ਦਾ ਪੀਸ ਲੈ ਸਕਦੇ ਹੋ ਮੈਚਿੰਗ ਬਾਟਮ ਕਰਕੇ ਐਦਾਂ। ਇਹ ਵੀ ਦੋ ਮੀਟਰ ਦਾ ਪੀਸ ਹੈ ਜੀ। ਇਹ ਨਾਲ ਰਹੂਗੀ ਜੀ ਢਾਈ ਮੀਟਰ ਦੀ ਬਾਟਮ, ਸੇਮ ਮੈਚਿੰਗ। ਇਹ ਆਰੀ ਵਰਕ ਦਾ ਜੀ, ਪੰਜ ਮੀਟਰ ਦੀ ਕੱਟ ਚ ਹੈ। ਇਹ ਵੀ ਆਰੀ ਵਰਕ ਹੈ ਜੀ, ਪੰਜ ਮੀਟਰ ਦੀ ਕੱਟ ਵਿੱਚ ਰਹੂਗਾ। ਚੈੱਕ ਕਰੋ ਜੀ। ਇਹ ਵੀ ਜਿਹੜੀ ਸ਼ਰਟ ਰਹੂਗੀ ਜੀ ਸੈਲਫ ਦੇ ਵਿੱਚ, ਇਹ ਵੀ ਟੈਂਟਨ ਮੈਚਿੰਗ ਚ ਰਹਿਣੀ ਹੈ। ਦੇਖੋ ਜੀ, ਐਦਾਂ ਸੈਲਫ ਦੇ ਵਿੱਚ ਬਣੀ ਹੋਈ ਸ਼ਰਟ ਹੈ। ਸਟੱਫ ਬਹੁਤ ਫਾਈਨ, ਇੱਕ ਸੌ ਵੀਹ ਰੁਪਏ ਪਰ ਮੀਟਰ ਪੈਣਾ ਜੀ। ਇਹ ਵਾਲਾ ਰਹੂਗਾ ਸ਼ਰਟ ਦਾ ਦੋ ਮੀਟਰ ਦਾ ਪੀਸ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਦੋ ਮੀਟਰ ਦਾ ਪੀਸ ਰਹੂਗਾ ਜੀ। ਇਹ ਵਾਲਾ ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਤੁਸੀਂ, ਇਹਦੀ ਬਹੁਤ ਪਿਆਰੀ ਮੈਚਿੰਗ ਹੈ ਜੀ ਐਦਾਂ। ਦੇਖੋ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ ਇਹ। ਇਹ ਵੀ ਦੋ ਮੀਟਰ ਦਾ ਪੀਸ ਹੈ ਜੀ। ਇਹ ਵੀ ਦੋ ਮੀਟਰ ਦਾ ਪੀਸ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਇਹਦੀ ਵੀ ਤੁਸੀਂ ਸ਼ਰਟ ਬਣਾ ਸਕਦੇ ਹੋ, ਦੋ ਮੀਟਰ ਦੀ ਤੁਹਾਡੀ ਸ਼ਰਟ ਬਣ ਸਕਦੀ ਹੈ ਜੀ। ਠੀਕ ਹੈ, ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆ ਗਿਆ, ਚੈੱਕ ਕਰੋ ਜੀ, ਇਹ ਵੀ ਦੋ ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਇਹ ਚੈੱਕ ਕਰੋ ਜੀ, ਇਹ ਮਸਲੀਨ ਦੇ ਵਿੱਚ ਰਹੂਗਾ ਜੀ, ਸਵਾ ਤਿੰਨ ਮੀਟਰ ਦਾ ਪੀਸ ਹੈ, ਮਸਲੀਨ ਟੱਚ ਹੈ, ਪੂਰਾ ਆਰੀ ਵਰਕ ਹੋਇਆ ਪੀਸ ਦੇ ਉੱਪਰ, ਆਰੀ ਵਰਕ ਵੀ ਹੋਇਆ, ਮਸਲੀਨ ਟੱਚ ਦੇ ਵਿੱਚ ਵੀ ਰਹੂਗਾ। ਫਰੋਕ ਬਣਨੀ ਹੈ ਜੀ, ਬਹੁਤ ਪਿਆਰੀ ਇਹਦੀ। ਠੀਕ ਹੈ ਜੀ, ਬਹੁਤ ਪਿਆਰੀ ਜੀ ਫਰੋਕ ਬਣਨੀ ਹੈ, ਸਵਾ ਤਿੰਨ ਮੀਟਰ ਦੀ ਕੱਟ ਵਿੱਚ ਹੈ। ਤੇ ਇਹ ਵਾਲੀ ਨਾਲ ਲੈ ਲਓ ਜੀ ਬਾਟਮ। ਦੇਖੋ ਜੀ, ਇਹ ਤੁਹਾਨੂੰ ਜਿਹੜਾ ਪੀਸ ਪੈਣ ਵਾਲਾ ਜੀ ਇੱਕ ਸੌ ਤੀਹ ਰੁਪਏ ਪਰ ਮੀਟਰ ਪਊਗਾ ਜੀ, ਇੱਕ ਸੌ ਤੀਹ ਰੁਪਏ ਪਰ ਮੀਟਰ ਪੈਣਾ ਜੀ, ਕਿਉਂਕਿ ਮਸਲੀਨ ਹੈ ਤੇ ਨਾਲ ਚਿਕਨ ਸਿੱਪੀ ਵਰਕ ਵੀ ਹੋਇਆ, ਆਰੀ ਵਰਕ ਵੀ ਹੋਇਆ ਜੀ ਇਹਦੇ ਉੱਪਰ। ਇਹ ਵਾਲੀ ਲੈ ਲਓ ਜੀ ਨਾਲ ਬਾਟਮ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਵਿੱਚੋਂ ਕੋਈ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।